ਹਾਂਜੀ, ਦੋ ਕੁ ਤਿੰਨ ਫੈਕਟਸ ਦੱਸਣ ਜਾ ਰਹੀ ਹਾਂ, ਉਸ ਗੱਲਾਂ ਤੇ ਗੌਰ ਫਰਮਾਇਓ ਤੇ ਬਹਿ ਕੇ ਸੋਚਿਓ ਜ਼ਰੂਰ। ਬਾਕੀ ਜਿਹੜੀਆਂ ਮੈਨੂੰ ਗਾਲਾਂ ਗੋਲਾਂ ਕੱਢਣੀਆਂ ਹੁੰਦੀਆਂ, ਸੋਹਣੇ ਸੋਹਣੇ ਸ਼ਬਦਾਂ ਨਾਲ, ਭਾਰੀ ਭਰਕਮ ਗਾਲਾਂ ਨਾਲ ਮੈਨੂੰ ਨਵਾਜ਼ਣਾ ਹੁੰਦਾ, ਉਹ ਤੁਸੀਂ ਨਵਾਜਿਆ ਕਰੋ। ਤੁਸੀਂ ਆਪਣਾ ਕੰਮ ਕਰਦੇ ਰਹੋ, ਮੈਂ ਆਪਣਾ ਕੰਮ ਕਰਦੀ ਰਹੂੰਗੀ। ਮੈਨੂੰ ਤੁਹਾਡੀ ਗਾਲਾਂ ਨਾਲ, ਮੇਰੇ ਤੇ ਜਿੰਨਾ ਤੁਸੀਂ ਮਿੱਟੀ ਪਾਉਣੀ, ਗੰਦ ਪਾਉਣੀ ਪਾਈ ਚੱਲੋ, I don't care. ਪਰ ਮੈਂ ਜਿਹੜਾ ਰਾਹ ਫੜਿਆ, ਮੈਂ ਉਹ ਤੇ ਚੱਲਦੀ ਰਹੂੰਗੀ, ਕਿਉਂਕਿ ਤੁਹਾਡੇ ਕੁੱਤੇ ਭੌਂਕਦੇ ਰਹਿਣਗੇ, ਹਾਥੀ ਚੱਲਦਾ ਰਹੂਗਾ। ਨੰਬਰ ਇੱਕ, ਭਾਨਾ ਸਿੱਧੂ। ਭਾਨੇ ਸਿੱਧੂ ਦੀ ਗੱਲ ਕਰ ਰਹੀ ਹਾਂ। ਕਾਫੀ ਦਿਨਾਂ ਤੋਂ ਮੈਂ ਨਾ ਇਹਦੀ ਕੱਲੀ ਕੱਲੀ ਚੀਜ਼ ਨੋਟਿਸ ਕਰ ਰਹੀ ਹਾਂ, ਇਹਦੀ ਕੱਲੀ ਕੱਲੀ ਵੀਡੀਓਜ਼, ਇਹਦਾ ਦਿਮਾਗ, ਇਹਦੇ ਬ੍ਰੇਨ 'ਚ ਕੀ ਚੱਲਦਾ ਹੈ, ਇਹਨੂੰ ਕੀ ਸਾਈਕੋ ਪ੍ਰੋਬਲਮ ਹੈ। ਹੁਣ ਸੁਣੋ, ਭਾਨਾ ਸਿੱਧੂ ਇੱਕ ਸ਼ਾਤਰ ਬੰਦਾ ਨਹੀਂ ਹੈ। ਜੇ ਤੁਸੀਂ ਕਹੋ ਕਿ ਭਾਨਾ ਬਹੁਤ ਤੇਜ਼ ਹੈ, ਬਹੁਤ ਚਲਾਕ ਹੈ, ਨਹੀਂ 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 ਨਹੀਂ। ਹੁਣ ਸਾਰੇ ਕਹਿਣਗੇ ਭਾਨੇ ਦੀ ਸਾਈਡ ਲੈਣ ਲੱਗ ਗਈ। ਵੀਡੀਓ ਪੂਰੀ ਸੁਣਿਓ ਪਹਿਲੇ। ਜਿੰਨਾ ਮੈਂ ਰੀਡ ਕੀਤਾ ਉਹਦੀ ਵੀਡੀਓਜ਼ 'ਚ, ਉਹ ਬੰਦਾ ਬੋਲ ਫੱਟ ਹੈ, ਮੂੰਹ ਫੱਟ, ਲਾਈਕ ਮੀ, ਮੈਂ ਮੂੰਹ ਤੇ ਗੱਲ ਕਹਿ ਦਿੰਨੀ ਆ, ਪਰ ਉਹ ਆਪਣੇ ਇਮੋਸ਼ਨਸ ਨੂੰ, ਆਪਣੀ ਜ਼ੁਬਾਨ ਨੂੰ ਕੰਟਰੋਲ ਨਹੀਂ ਕਰ ਪਾਉਂਦਾ। ਹੁਣ ਲੱਖਾ ਸਿਧਾਣਾ ਕਹਿੰਦਾ ਹੈ ਵੀ ਭਾਨਾ ਸਿੱਧੂ ਨੂੰ ਮੈਂ ਮੰਨਦਾ ਜੀ, ਬੋਲਣ ਦਾ ਨਹੀਂ ਪਤਾ ਲੱਗਦਾ, ਉਹ ਕਈ ਵਾਰ ਬਹੁਤ ਅੱਬਾ ਕੱਬਾ ਪੁੱਠਾ ਬੋਲ ਪੈਂਦਾ, ਵੀ ਬੋਲਣ ਕਰਕੇ ਅੱਜ ਉਹ ਬੈਠਾ ਜੇਲ੍ਹ 'ਚ ਫਸ ਗਿਆ। ਲੱਖਾ ਸਿਧਾਣਾ ਇੱਕ ਸ਼ੈਤਾਨ ਲੋਮੜੀ ਵਾਲਾ ਦਿਮਾਗ ਹੈ ਲੱਖੇ ਸਿਧਾਣੇ ਦਾ, ਸ਼ੈਤਾਨ ਖੋਪੜੀ, ਔਰ ਭਾਨਾ ਸਿੱਧੂ ਟੋਟਲ ਆਪੋਜ਼ਿਟ ਹੈ ਲੱਖੇ ਤੋਂ। ਦੋਨੋਂ ਦੋਸਤ, ਦੋਨਾਂ ਦੀ ਫੋਟੋ ਵੀਡੀਓ ਤੁਸੀਂ ਦੇਖੋ। ਸੋ ਕਿੱਦਾਂ ਇੱਕ ਦੋਸਤ ਨੇ ਦੂਜੇ ਦੋਸਤ ਦਾ ਫਾਇਦਾ ਚੱਕਿਆ। ਗੌਰ ਫਰਮਾਇਓ ਇਸ ਗੱਲ ਨੂੰ ਕਿ ਲੱਖੇ ਸਿਧਾਣੇ ਨੇ ਕਦੀ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ ਕਿ ਉਹਨੇ ਕਿਹਾ ਮੈਂ ਪੈਸਾ ਕਢਾਉਣਾ, ਮੈਂ ਅੱਗੇ ਲੱਗਦਾ, ਚਲ ਭਾਨੇ ਅੱਧਾ ਕੰਮ ਤੂੰ ਸੰਭਾਲ, ਅੱਧਾ ਮੈਂ ਮੈਂ ਕਰਦਾ ਫੋਨ ਇਹਦੀ, ਮੈਂ ਐ ਕਰਦਾ। ਦੇਖਿਆ ਲੱਖੇ ਸਿਧਾਣੇ ਨੂੰ ਕਿਸੇ ਔਰਤ ਨੂੰ ਟਾਰਗੇਟ ਕਰਦੇ, ਕਿਸੇ ਔਰਤ ਨਾਲ ਵੀ ਅਭੱਦਰ ਭਾਸ਼ਾ 'ਚ ਗੱਲ ਕਰਦੇ? ਹੂੰ ਇਹਨੂੰ ਹੀ ਕਹਿੰਦੇ ਆ ਅਸਲੀ ਰਾਜਨੀਤੀ। ਰਾਜਨੀਤੀ 'ਚ ਆਣਾ ਬਹੁਤ ਸੌਖਾ ਹੈ, ਪਰ ਉਹਨੂੰ ਖੇਲਣਾ ਤੇ ਲੰਬੇ ਸਮੇਂ ਤੱਕ ਖਿਲਾੜੀ ਬਣੇ ਰਹਿਣਾ ਦਿਮਾਗ ਦਾ ਹੀ ਬੰਦਾ ਕਰ ਸਕਦਾ। ਸੋ ਲੱਖੇ ਸਿਧਾਣੇ ਨੇ ਇਸਤੇਮਾਲ ਕੀਤਾ ਭਾਨੇ ਸਿੱਧੂ ਦਾ, ਕਿਵੇਂ ਵੀ ਇਹ ਭੌਂਕੜ ਜਿਹਾ ਹੈਗਾ, ਦਿਮਾਗ ਤੋਂ ਕੰਮ ਨਹੀਂ ਲੈਂਦਾ, ਜੋ ਮੂੰਹ ਚ ਆਉਂਦਾ ਤੱਤਾ ਤੱਤਾ ਬੋਲ ਦਿੰਦਾ, ਵੀ ਇਹਦੇ ਮੋਢੇ ਤੇ ਬੰਦੂਕ ਰੱਖੂੰਗਾ। ਆਪ ਲੱਖਾ ਸਿਧਾਣਾ ਕੁਆਇਟ ਰਿਹਾ, ਕਿਸੇ ਨੂੰ ਕਦੀ ਕੋਈ ਗਲਤ ਫੋਨ ਨਹੀਂ ਕੀਤੇ। ਅਗਰ ਉਹਦਾ ਬੈਸਟ ਫਰੈਂਡ ਸੀ ਇਹ, ਕਿ ਇਹਨੇ ਕਦੀ ਸਮਝਾਇਆ ਆਪਣੇ ਦੋਸਤ ਨੂੰ ਕਿ ਬਾਈ ਆਪਾਂ ਨੂੰ ਕਾਨੂੰਨੀ ਤੌਰ ਤੇ ਰਾਈਟ ਨਹੀਂ ਹੈ ਕਿਸੇ ਨੂੰ ਫੋਨ ਤੇ ਧਮਕੀਆਂ ਦੇਣ ਦਾ? ਇੱਧਰ ਫੋਰਨ ਕੈਨੇਡਾ ਵਿੱਚ ਵੀ ਇਹੀ ਰੂਲ ਆ, ਤੁਸੀਂ ਇੱਥੇ ਕਿਸੇ ਨੂੰ ਏਦਾਂ ਧਮਕੀਆਂ ਨਹੀਂ ਦੇ ਸਕਦੇ ਫੋਨ ਤੇ, ਕਿਸੇ ਨੂੰ ਗਲਤ ਨਹੀਂ ਬੋਲ ਸਕਦੇ। ਪੁਲਿਸ ਨੇ ਉਹਦੇ ਤੁਹਾਨੂੰ ਅਗਲੇ ਨੇ ਕੰਪਲੇਂਟ ਕਰ ਦੇਣੀ ਹੈ, ਪੁਲਿਸ ਨੇ ਤੁਹਾਨੂੰ ਵਰਬਲੀ ਵਾਰਨਿੰਗ ਦੇ ਕੇ ਛੱਡ ਦੇਣਾ ਕਿ ਨੈਕਸਟ ਟਾਈਮ ਤੇਰਾ ਫੋਨ ਨਹੀਂ ਜਾਣਾ ਚਾਹੀਦਾ ਬੰਦੇ ਨੂੰ, ਔਰ ਜੇ ਗਿਆ ਫਿਰ ਚਾਰਜ ਲੱਗਣਾ। ਸੇਮ ਇੰਡੀਆ 'ਚ ਵੀ ਉਹੀ ਆ। ਜੇ ਇੰਡੀਆ ਦਾ ਕਾਨੂੰਨ ਚੈੱਕ ਕਰੋ ਤਾਂ ਇੰਡੀਆ 'ਚ ਵੀ ਉਹੀ ਆ। ਕਿਸੇ ਦੇ ਘਰ ਦੇ ਬਾਹਰ ਜਾ ਕੇ ਅਗਲੇ ਨੂੰ ਥ੍ਰੈਟਿੰਗ ਦੇਣਾ, ਧਰਨੇ ਲਾਣਾ, ਉਹਨੂੰ ਟ੍ਰੈਸਪਾਸਿੰਗ ਕਹਿੰਦੇ ਆ। ਇੱਥੇ ਵੀ ਇਹੀ ਆ ਤੇ ਇੰਡੀਆ 'ਚ ਵੀ ਕਾਨੂੰਨ ਹੈਗਾ, ਪਰ ਲੋਕੀ ਕਈ ਲੋਕਾਂ ਨੂੰ ਪਤਾ ਨਹੀਂ, ਲਾਗੂ ਨਹੀਂ ਹੁੰਦਾ। ਪਰ ਜਦੋਂ ਜਿਹਨਾਂ ਨੂੰ ਪਤਾ ਆਪਣਾ ਰਾਈਟਸ ਦਾ, ਫਿਰ ਟ੍ਰੈਸਪਾਸਿੰਗ ਲਵਾਉਂਦੇ ਵੀ ਆ। ਸੋ ਲੱਖੇ ਸਿਧਾਣਾ ਇੱਕ ਹੰਢਿਆ ਹੋਇਆ ਵਰਤਾ ਹੈ, ਉਹਨੇ ਹੰਢਿਆ ਹੋਇਆ ਬੰਦਾ ਹੈ, ਇਹਨੇ ਉਹਨੂੰ ਭਾਨਾ ਸਿੱਧੂ ਨੂੰ ਇਸ ਬੰਦੇ ਨੇ ਬੜਾ ਤਰੀਕੇ ਨਾਲ ਯੂਜ਼ ਕੀਤਾ। ਹੁਣ ਭਾਨਾ ਤਾਂ ਗਿਆ ਅੰਦਰ, ਲੱਖਾ ਬਾਹਰ ਭੀੜ ਇਕੱਠੀ ਕਰ ਰਿਹਾ, ਭਾਨੇ ਨੂੰ ਛੁਡਾਉਣਾ, ਭਾਨੇ ਵਾਸਤੇ ਐਂ ਕਰਨਾ, ਨਹੀਂ, ਉਹ ਸਾਰਾ ਕੁਝ ਆਪਣੇ ਵਾਸਤੇ ਕਰ ਰਿਹਾ ਕਿ ਉਹ ਭੀੜ ਇਕੱਠੀ ਹੋਊਗੀ, ਭੀੜ ਵਿੱਚ ਕੌਣ ਖੜਾ ਮੰਚ ਤੇ? ਲੱਖਾ ਸਿਧਾਣਾ। ਭਾਨਾ ਤਾਂ ਹੈ ਨਹੀਂ ਨਾ ਮੰਚ ਤੇ, ਲੱਖਾ ਸਿਧਾਣਾ ਉੱਥੇ ਖੜਾ ਹੈ। ਲੱਖਾ ਦਊਗਾ ਪ੍ਰਵਚਨ, ਕਿਉਂਕਿ ਲੱਖੇ ਨੂੰ ਮੌਕਾ ਮਿਲ ਗਿਆ, ਇੰਨੀ ਸਾਰੀ ਜਨਤਾ face to face. Social media ਵਾਲੀ ਗੱਲ ਹੋਰ, ਅੱਜ ਮੈਂ ਆ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੀ ਹਾਂ, ਠੀਕ ਹੈ, ਤੁਸੀਂ ਲੋਕ ਸੁਣ ਰਹੇ ਹੋ, ਪਰ ਉਹ ਇੱਕ ਡਿਫਰੈਂਟ ਗੱਲ ਹੈ ਕਿ ਜਦੋਂ ਮੈਂ ਦਸ ਲੱਖ ਲੋਕਾਂ ਦੇ ਮੂਹਰੇ ਸਟੇਜ ਤੇ ਖੜੀ ਹੋਊਂਗੀ, ਜੋ ਕੁਝ ਮੈਂ ਉੱਥੇ ਬੋਲੂੰਗੀ ਨਾ ਦਸ ਲੱਖ ਲੋਕਾਂ ਦੇ ਸਾਹਮਣੇ, ਉਹਦਾ ਪ੍ਰਭਾਵ ਜ਼ਿਆਦਾ ਪੈਂਦਾ ਸੋਸ਼ਲ ਮੀਡੀਆ ਦੀ ਵੀਡੀਓ ਨਾਲੋਂ, ਕਿਉਂਕਿ practical face to face. So Lakha Sidhana properly ਰੋਟੀਆਂ ਸੇਕ ਰਿਹਾ, ਤਵਾ ਬੜਾ ਤੱਤਾ ਹੈ ਹੁਣ, ਔਰ ਤੱਤੇ ਤਵੇ ਤੇ ਜਿਹੜੀ ਥੱਲੇ ਅੱਗ ਬਲ ਰਹੀ ਹੈ, ਉਹ ਬਲ ਰਹੀ ਹੈ ਭਾਨੇ ਸਿੱਧੂ ਦੇ ਨਾਮ ਦੀ। ਲੱਕੜਾਂ ਤੇ ਅੱਗ ਭਾਨਾ ਸਿੱਧੂ ਥੱਲੇ ਬਲ ਰਿਹਾ, ਟਾਰਚਰ ਉਹ ਬੰਦਾ ਹੋ ਰਿਹਾ। ਤਵਾ ਰੱਖਤਾ ਲੱਖੇ ਸਿਧਾਣੇ ਨੇ ਤੁਹਾਡਾ, ਤਵਾ ਮਤਲਬ ਜਨਤਾ, ਥੱਲੇ ਨਾਮ ਭਾਨਾ ਸਿੱਧੂ, ਅੱਗ ਭਾਨਾ ਸਿੱਧੂ, ਤਵਾ ਜਨਤਾ, ਤੇ ਉੱਤੇ ਜਿਹੜੀ ਰੋਟੀ ਪੱਕ ਰਹੀ ਆ ਉਹ ਕੌਣ ਆ? ਲੱਖਾ ਸਿਧਾਣਾ। ਲੱਖਾ ਸਿਧਾਣਾ ਜਦੋਂ ਗੈਂਗਸਟਰ ਰਿਹਾ ਨੇ ਬਹੁਤ ਪੈਸਾ ਕਮਾਇਆ ਬੰਦੇ ਨੇ, ਕਦੀ ਆਪਣਾ ਹਿਸਾਬ ਨਹੀਂ ਦਊਗਾ ਪੈਸੇ ਦਾ। ਅੱਜ ਇਹਨੂੰ ਇੱਕਦਮ ਸੁੱਝਿਆ ਵੀ ਹੁਣ ਮੇਰਾ ਟਾਈਮ ਆ ਗਿਆ ਵੀ ਜਿਹੜੇ ਗੈਂਗਸਟਰ ਜਾਂ ਲੁੱਚੇ ਲੰਡੇ ਹੁੰਦੇ ਆ ਰਾਜਨੀਤੀ 'ਚ ਆ ਜਾਂਦੇ, ਸ਼ਾਇਦ ਮੈਂ ਵੀ ਕੋਈ ਅਹੁਦਾ ਲੈ ਜਾ। ਅੱਛਾ, ਇੱਕ ਲੋਕਾਂ ਨੂੰ ਬਹੁਤ ਵੱਡਾ ਭੁਲੇਖਾ ਬੈਠਾ ਪੰਜਾਬ 'ਚ ਵੀ, ਕੱਢ ਦਿੰਨੀ ਅੱਜ ਵੀ, ਪਤਾ ਨਹੀਂ ਭਗਵੰਤ ਮਾਨ ਇੱਕ ਹਾਸਿਆ ਅਭਿਨੇਤਾ ਸੀ, ਕਮੇਡੀ ਆਰਟਿਸਟ ਸੀ, ਇਹ ਕੱਲ੍ਹ ਦਾ ਉੱਠ ਕੇ ਐਮ ਐਲ ਏ ਬਣ ਗਿਆ ਜਾਂ ਐਮ ਪੀ ਬਣ ਗਿਆ, ਫਿਰ ਸੀ ਐਮ ਬਣ ਗਿਆ। ਅਸੀਂ ਮੈਂ ਜੀ ਗੈਂਗਸਟਰ ਆ, ਮੈਂ ਕਿਉਂ ਨਹੀਂ ਬਣ ਸਕਦਾ? ਮੈਂ ਵੀ ਇੱਦਾਂ ਹੀ ਕਰੂੰਗਾ, ਮੈਂ ਪਹਿਲੇ ਐਮ ਐਲ ਏ ਤੋਂ ਸ਼ੁਰੂ ਹੋਊਂਗਾ, ਲੱਖਾ ਸਿਧਾਣਾ, ਫਿਰ ਮੈਂ ਐਮ ਪੀ ਬਣੂੰਗਾ ਤੇ ਫਿਰ ਮੈਂ ਇੱਕ ਦਿਨ ਆਊਗਾ ਦਸ ਪੰਦਰਾਂ ਸਾਲ ਬਾਅਦ ਮੈਂ ਸੀ ਐਮ ਬਣ ਜਾਊਂਗਾ। ਇਹ ਜਿਹੜੇ ਜਿਹੜੇ ਭੁਲੇਖੇ ਇੱਦਾਂ ਦੇ ਗੁੰਡੇ ਬਦਮਾਸ਼ ਆਪਣੇ ਮਨਾਂ 'ਚ ਰੱਖੀ ਬੈਠੇ ਆ ਨਾ, ਇਹ ਭੁਲੇਖਿਆਂ ਨੂੰ ਕੱਢ ਦਿਓ। ਭਗਵੰਤ ਮਾਨ ਇੱਕ ਕਮੇਡੀ ਆਰਟਿਸਟ ਸੀ, ਉਹ ਬੰਦਾ ਦਸਾਂ ਨੋਹਾਂ ਦੀ ਕਿਰਤ ਕਰਕੇ ਸਟੇਜਾਂ ਤੇ ਖੜ੍ਹ ਕੇ ਰੋਟੀ ਖਾਈ ਆ, ਪਰ ਉਹਨੇ ਗੈਂਗਸਟਰ ਵਾਲਾ ਕੰਮ ਨਹੀਂ ਕੀਤਾ, ਉਹਨੇ ਲੋਕਾਂ ਨੂੰ ਵੱਢਿਆ ਕੁੱਟਿਆ ਮਾਰਿਆ ਨਹੀਂ, ਉਹਨੇ ਡਰੱਗ ਚਿੱਟਾ ਨਹੀਂ ਵੇਚਿਆ, ਉਹਨੇ ਆਪਣੇ ਕਿਰਤ ਕੀਤੀ ਆ। ਸੋ ਹਰ ਇੱਕ ਕਲਾਕਾਰ ਬੰਦਾ ਜਿਹੜਾ ਕਿਰਤ ਕਰਕੇ ਖਾਂਦਾ ਹੈ, ਜਾਂ ਕੋਈ ਵੀ ਬੰਦਾ ਫੈਕਟਰੀ 'ਚ ਕੰਮ ਕਰਦਾ ਹੈ, ਡਰਾਈਵਿੰਗ ਕਰਦਾ, ਟਰੱਕ ਚਲਾਉਂਦਾ ਹੈ, ਟੈਕਸੀ ਚਲਾਉਂਦਾ, ਕਿਤੇ ਵੀ ਬੱਚੇ ਸਟੂਡੈਂਟਸ ਵੀ ਕੰਮ ਕਰਦੇ ਆ, ਟਿਮ ਹਾਰਟਨ ਤੇ ਮੈਕਡੋਨਲਡ ਤੇ, ਮੈਂ ਕਹਿੰਦੀ ਵੀ ਉਹ ਕਿਰਤ ਕਰਕੇ ਖਾਂਦੇ ਆ। ਇੱਕ ਨੰਬਰ ਦੀ ਕਮਾਈ ਹੁੰਦੀ ਹੈ ਜਿਹੜੀ ਟੈਕਸ ਕੱਟ ਕੇ ਸਰਕਾਰਾਂ ਸਾਨੂੰ ਸਾਡੇ ਬੈਂਕ 'ਚ ਦਿੰਦੀਆਂ। ਪਰ ਕੀ ਇਹਨਾਂ ਦੇ ਬੈਂਕਾਂ ਦਾ ਹਿਸਾਬ ਹੈਗਾ ਕਿਸੇ ਕੋਲ?
ਸੋ ਜਨਤਾ ਵੀ ਜਿਹੜੀ ਇੰਨੀ ਉਹ ਜਨਤਾ ਉੱਥੇ ਪੰਜ ਛੇ ਹਜ਼ਾਰ ਲੋਕ ਇਕੱਠੇ ਹੋਏ ਆ, ਉਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਸਿਰਫ ਤਮਾਸ਼ਾ ਦੇਖਣ ਗਏ ਆ। ਉਹ ਚੱਲ ਬਾਈ ਉੱਥੇ ਲੱਖੇ ਨੇ ਉਹ ਮਜਬਾ ਜਿਹਾ ਲਾਇਆ, ਕਹਿੰਦੇ ਉੱਥੇ ਬੰਦੇ ਇਕੱਠੇ ਹੋ, ਚਲੋ ਆਪਾਂ ਵੀ ਚੱਲਦੇ ਹਾਂ ਯਾਰ, ਕਰਨਾ ਕੀ ਹੈ, ਵਿਹਲੇ ਆ, ਅੱਜ ਖੇਤਾਂ ਨਾਲ ਪਾਣੀ ਲਾਉਣ ਦਾ ਟਾਈਮ ਨਹੀਂ, ਠੰਡ ਦਾ ਮਹੀਨਾ, ਚੱਲ ਆਪਾਂ ਵੀ ਬਹਿ ਕੇ ਸੁਣ ਕੇ ਆਈਏ ਕੀ ਹੁੰਦਾ। ਸੱਤਰ ਪਰਸੈਂਟ ਲੋਕ ਇਦਾਂ ਦੇ ਹੁੰਦੇ ਜਿਹੜੇ ਸੁਣਨ ਆਉਂਦੇ ਤੇ ਮੁੜ ਜਾਂਦੇ ਆ। ਸੋ ਲੱਖਾ ਸਿਧਾਣਾ ਭਾਨੇ ਸਿੱਧੂ ਨਾਲੋਂ ਜ਼ਿਆਦਾ ਡੇਂਜਰਸ ਹੈ, ਇਹ ਗੱਲ ਮੇਰੀ ਯਾਦ ਰੱਖਿਓ। ਭਾਨਾ ਬੜਬੋਲਾ ਹੈ, ਉਹ ਚਲਾਕ ਨਹੀਂ ਹੈ, ਕਿਉਂਕਿ ਜੋ ਸ਼ਾਤਰ ਹੁੰਦਾ ਨਾ ਉਹ ਲੱਖੇ ਦੀ ਗੇਮ ਨੂੰ ਭਾਂਪ ਲੈਂਦਾ। ਅਗਰ ਉਹ ਮੁੰਡਾ ਸ਼ਾਤਰ ਹੁੰਦਾ ਤਾਂ ਸੋਚਦਾ ਵੀ ਮੇਥੋਂ ਤਾਂ ਮੈਂ ਇੰਨਾ ਬੋਲਦਾ, ਮੈਂ ਸਿੱਧਾ ਲੋਕਾਂ ਨੂੰ ਫੋਨ ਤੇ ਧਮਕੀਆਂ ਦਿੰਦਾ ਵੀ ਇਹ ਮੇਰਾ ਕਾਹਦਾ ਦੋਸਤ ਹੈ, ਮੈਨੂੰ ਸਟਾਪ ਨਹੀਂ ਕਰਦਾ, ਮੈਨੂੰ ਸਮਝਾਉਂਦਾ ਨਹੀਂ, ਉਲਟਾ ਮੇਰਾ ਹੋਰ ਸਾਥ ਦੇ ਰਿਹਾ। ਆਪ ਲੱਖਾ ਸਿਧਾਣਾ ਕਿਸੇ ਨੂੰ ਧਮਕੀਆਂ ਨਹੀਂ ਦੇ ਰਿਹਾ, ਆਪ ਕਿਸੇ ਨੂੰ ਕਾਲ ਨਹੀਂ ਕਰਦਾ। ਜੇ ਲੱਖਾ ਸਿਧਾਣਾ ਵੀ ਲੋਕਾਂ ਦੇ ਫਸੇ ਹੋਏ ਕੋਈ ਪੈਸੇ ਲੱਖੇ ਨੇ ਜੇ ਮੰਨ ਲਓ ਕਿਤੇ ਦਵਾਏ ਤਾਂ ਦੇਖਿਆ ਵੀ ਲੱਖੇ ਨੇ ਇਦਾਂ ਫੋਨ ਕੀਤੇ ਤਾਂ ਲੱਖੇ ਤੇ ਵੀ ਪਰਚੇ ਪਏ ਹੋਣੇ ਸੀ। ਸੋ ਇਹਨੂੰ ਕਹਿੰਦੇ ਆਹ ਕਹਿੰਦੇ ਆ ਯਾਰ ਮਾਰ। ਇਤਿਹਾਸ ਗਵਾਹ, ਬੜੇ ਯਾਰਾਂ ਨੇ ਯਾਰ ਮਾਰ ਕੀਤੀ। ਕਈ ਯਾਰਾਂ ਨੇ ਤਾਂ ਆਪਣੇ ਯਾਰਾਂ ਦੀਆਂ ਜਨਾਨੀਆਂ ਨਾਲ ਹੀ ਛੁਡਾ ਕੇ ਤਲਾਕ ਕਰਕੇ ਉਹੀ ਰੱਖ ਕੇ ਵਿਆਹ ਕਰਾ ਲਿਆ। ਇਦਾਂ ਦੀ ਵੀ ਯਾਰ ਮਾਰ ਹੁੰਦੀ ਆ। ਸੋ ਚਾਹੇ ਤੁਸੀਂ ਗੈਂਗਸਟਰ ਹੋ, ਚਾਹੇ ਤੁਸੀਂ ਕਿਸੇ ਤੁਸੀਂ ਰਾਜਨੀਤੀ ਤੋਂ ਬਹੁਤ ਵੱਡੇ ਕੋਈ ਅਹੁਦੇ ਤੇ ਹੋ, ਚਾਹੇ ਤੁਸੀਂ ਬਹੁਤ ਵੱਡੇ ਖਿਲਾੜੀ ਹੋ, ਕੁਝ ਵੀ ਹੋ, ਪਰ ਜਿਹਨੂੰ ਵੀ ਤੁਸੀਂ ਆਪਣਾ ਬਹੁਤ ਸਕੇ ਵਾਲਾ ਦੋਸਤ ਸਮਝੋਗੇ ਨਾ, ਅੱਖਾਂ ਹਮੇਸ਼ਾ ਖੋਲ ਕੇ ਰੱਖਿਓ। ਸਕਾ ਜਿਹੜਾ ਵਧੀਆ ਦੋਸਤ ਫਰੈਂਡ ਹੁੰਦਾ, ਉਹ ਹਮੇਸ਼ਾ ਤੁਹਾਨੂੰ ਬੁਰੇ ਕੰਮ ਤੋਂ, ਬੁਰੀ ਗੱਲ ਤੋਂ ਸਟਾਪ ਕਰਦਾ ਹੈ। ਉਹ ਕਹੂਗਾ ਯਾਰ ਬਾਈ ਇਦਾਂ ਨਾ ਕਰ, ਤੂੰ ਫਸ ਜਾਏਗਾ, ਆਹ ਨਾ ਕਰ। ਪਰ ਜਿਹੜਾ ਬੰਦਾ ਤੁਹਾਨੂੰ ਹੱਲਾਸ਼ੇਰੀ ਦਿੰਦਾ, ਕਰ ਯਾਰ ਮੈਂ ਤੇਰੇ ਨਾਲ ਆ, ਪੰਜਾਬ ਤੇਰੇ ਨਾਲ ਆ, ਪਿੱਛੇ ਜਨਤਾ ਦੀ ਲਾ ਦਾਂਗੇ ਢੇਰ, ਕਿਵੇਂ ਤੈਨੂੰ ਚੱਕ ਕੇ ਫੜ ਲੈਣਗੇ, ਅਸੀਂ ਤੈਨੂੰ ਕਢਾ ਲਾਂਗੇ, ਉਹ ਬੰਦਾ ਹੱਲਾਸ਼ੇਰੀ ਦੇ ਕੇ ਤੁਹਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾ ਰਿਹਾ। ਸੋ ਲੱਖੇ ਸਿਧਾਣੇ ਨੇ ਇਸਤੇਮਾਲ ਕੀਤਾ ਭਾਨੇ ਸਿੱਧੂ ਦਾ। ਜੋ ਭੱਜਿਆ ਫਿਰਦਾ ਭਾਨੇ ਨੂੰ ਛੁਡਾਉਣਾ, ਉਹ ਭਗਵੰਤ ਮਾਨ ਨਾਲ ਤੋਂ ਚੰਗਾ ਨਹੀਂ ਕੀਤਾ, ਭਾਨੇ ਨੂੰ ਛੁਡਾਉਣਾ, ਉਹ ਐਂ ਕਰਨਾ, ਉਹ ਕਰਨਾ। ਭਾਨਾ ਅੰਦਰ ਜਾਂਦਾ ਹੀ ਨਾ ਜੇ ਲੱਖਾ ਨੂੰ ਸਹੀ ਗਾਈਡ ਕਰਦਾ, ਜੋ ਉਹਦਾ ਸਹੀ ਫਰੈਂਡ ਸੀ। ਉਹ ਆਪ ਸਹੀ ਚੱਲਦਾ ਰਿਹਾ, ਆਪ ਉਹਨੇ ਕਾਨੂੰਨ ਨੂੰ ਨਹੀਂ ਹੁਣ ਹੱਥ 'ਚ ਲਿੱਤਾ, ਪਰ ਉਹਨੇ ਉਹਨੂੰ ਇਸਤੇਮਾਲ ਕੀਤਾ। ਸੋ ਭਾਨੇ ਵਰਗੇ ਹੋਰ ਬੜੇ ਨੌਜਵਾਨ ਹੈ ਸਾਡੇ ਪੰਜਾਬ ਦੇ ਵਿੱਚ, ਬਹੁਤ ਸਾਡੇ ਭਾਨੇ ਸਿੱਧੂ ਨੂੰ ਫੋਲੋ ਕਰਦੇ ਆ। ਮੈਨੂੰ ਵੀ ਬੜੇ ਮੈਸੇਜ ਆਉਂਦੇ ਆ, ਤੂੰ ਬੋਲਦੀ ਕਿਵੇਂ ਭਾਨੇ ਬਾਰੇ, ਤੇਰੀ ਹਿੰਮਤ ਕਿਵੇਂ, ਆਹ ਕਰ ਦਾਂਗੇ, ਉਹ ਕਰ ਦਾਂਗੇ। ਦੇਖੋ, ਮੈਨੂੰ ਧਮਕੀਆਂ ਦੇਣ ਤੋਂ ਬਜਾਏ ਤੁਸੀਂ ਇਹ ਗੱਲ ਭਾਨੇ ਨੂੰ ਸਮਝਾਉਣੀ ਚਾਹੀਦੀ ਸੀ ਵੀ ਬਾਈ ਕੰਮ ਕਰ, ਚੱਜ ਦੇ ਕਰ, ਸਾਰੀ ਜਨਤਾ ਤੇਰੇ ਨਾਲ ਹੋਵੇ, ਅਸੀਂ ਵੀ ਤੇਰੇ ਨਾਲ ਖੜਦੇ, ਪਰ ਕਾਨੂੰਨ ਨੂੰ ਹੱਥ ਲੈ ਕੇ ਕਿਸੇ ਨੂੰ ਧਮਕੀਆਂ ਦੇ ਕੇ that's bad. ਭਾਨੇ ਨੇ ਜ਼ਮੀਨ ਨੱਪੀ ਆ ਬਾਈ ਕਿੱਲੇ, ਆਪਣੀ ਭੈਣ ਨੂੰ ਕਬਜ਼ਾ ਲੈ ਕੇ ਦਿੱਤਾ, ਜਿਹੜੀ ਇਹਦੀ ਭੈਣ ਦੀ ਜਠਾਣੀ ਦੀ ਕੁੜੀ ਆ, ਉਹਦੇ ਬਿਆਨ ਸੁਣੋ। ਔਰ ਕਹਿੰਦੀ ਜਿਹੜੀ ਕੋਠੀ 'ਚ ਬੈਠਾ ਉੱਥੇ ਕਦੀ ਸ਼ਰਾਬੀ ਲਿਆਉਂਦਾ, ਕਦੀ ਗੁੰਡੇ ਵਾੜ ਦਿੰਦਾ ਨਸ਼ੇੜੀ, ਕਹਿੰਦੀ ਉਹ ਵੀ ਮੇਰੀ ਮੇਰੀ ਕੋਠੀ ਕਹਿੰਦੀ ਮੇਰੇ ਨਾਮ ਤੇ ਆ। ਹੁਣ ਉਹ ਕੁੜੀ ਨੇ ਕੋਰਟ 'ਚ ਕੇਸ ਪਾਇਆ, ਕਹਿੰਦੇ ਭਾਨਾ ਉੱਥੇ ਤਰੀਕਾ ਤੇ ਵੀ ਨਹੀਂ ਜਾ ਰਿਹਾ ਕਿਉਂਕਿ ਉਹਨੂੰ ਪਤਾ ਕਿ ਉਹ ਗਲਤ ਹੈ। ਕੇਸ ਜਿੱਤੂਗੀ ਕੁੜੀ, ਪ੍ਰਸ਼ਾਸਨ ਕੁੜੀ ਦਾ ਸਾਥ ਦਊਗਾ। ਸਾਡੇ ਸੀਐਮ ਸਾਹਿਬ ਨੂੰ ਵੀ ਸਾਥ ਦੇਣਾ ਚਾਹੀਦਾ, ਭਗਵੰਤ ਮਾਨ ਜੀ ਨੂੰ, ਇਹੋ ਜਿਹੀ ਧੀ ਦਾ ਜਿਹਦੀ ਧੀ ਦੀ ਜ਼ਮੀਨ ਤੇ ਕਬਜ਼ੇ ਕੀਤੇ ਹੋਏ ਆ।
ਸੋ ਪੰਜਾਬ 'ਚ ਹੁਣ ਉਹ ਬਦਮਾਸ਼ੀ ਵਾਲਾ ਰਾਜ ਨਹੀਂ ਰਿਹਾ ਵੀ ਕੋਈ ਧਮ ਕਮ ਧਮਕੀਆਂ ਦੇਊਗਾ, ਲੋਕੀ ਡਰਨਗੇ। ਨਹੀਂ ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੇਰੇ ਨਾਲ ਦੁਸ਼ਮਣੀ ਰੱਖਣ ਤੋਂ ਪਹਿਲਾਂ ਮੇਰੀਆਂ ਗੱਲਾਂ ਤੇ ਗੌਰ ਫਰਮਾਇਆ ਕਰੋ। ਮੈਂ ਇੱਕ ਸੱਚ ਤੇ ਸਾਫ਼ ਤੇ ਇਨਸਾਫ ਵਾਲੀ ਲੇਡੀ ਹਾਂ। ਮੈਂ ਇਨਸਾਫ ਦੀਆਂ ਗੱਲਾਂ ਕਰਦੀ ਹਾਂ, ਜੋ ਗਲਤ ਹੋ ਰਿਹਾ ਮੈਂ ਉਹਦੇ ਵਿਰੁੱਧ ਬੋਲਦੀ ਹਾਂ ਕਿ ਇਹ ਗਲਤ ਹੈ, ਟੋਟਲੀ ਰੋਂਗ ਆ। ਪੰਜਾਬ ਦੀ ਸ਼ਾਂਤੀ ਭੰਗ ਨਾ ਕਰੋ।